ਹਾਂਤਾਂਲ ਕਲਗੀਆਂ ਵਾਲੇ ਪਾਤਸ਼ਾਹ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦੇ 350 ਸਾਲਾ ਗੁਰਿਆਈ ਗੁਰਪੁਰਬ ਜਿਨ੍ਹਾਂ ਦੇ ਸਬੰਧ ਵਿੱਚ ਅੱਜ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਵਿਖੇ ਸਤਗੁਰਾਂ ਦਾ ਜਿੱਥੇ ਗੁਰਿਆਈ ਸਥਾਨ ਆ ਉੱਥੇ ਅਮਰਤ ਮੇਲੇ ਸ੍ਰੀ ਖੰਡ ਪਾਠ ਸਾਹਿਬ ਦੀ ਪਰੰਪਤਾ ਹੋਈ ਜਿਨ੍ਹਾਂ ਦੇ ਭੋਗ ਪਰਸੋਂ 23 ਤਰੀਕ ਨੂੰ ਪਾਏ ਜਾਣੇ ਆ ਤੇ ਉਸੇ ਦਿਨ ਸਾਰੀ ਦਿਹਾੜੀ ਦੀਵਾਨ ਵੀ ਸਜਣਗੇ ਕਥਾ ਕੀਰਤਨ ਦਾ ਵੀ ਸਾਰੀ ਦਿਹਾੜੀ ਪ੍ਰਵਾਹ ਚੱਲੂਗਾ ਸੋ ਗੁਰੂ ਸਾਹਿਬ ਕਿਰਪਾ ਕਰਨ ਤੇ 23 ਤਰੀਕ ਨੂੰ ਹੀ ਕਲਗੀਧਰ ਪਾਤਸ਼ਾਹੀ ਦੇ ਸਤਕਾਰਯੋਗ ਪਿਤਾ ਧੰਨ ਧੰਨ ਸਾਹਿਬ ਸਤਗੁਰੂ ਛੇਰਗੁਰੂ ਤੇਗ ਬਹਾਦਰ ਪਾਤਸ਼ਾਹੀ ਦੇ ਉਸ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਐਸ ਸਥਾਨ ਗੁਰਦੁਆਰਾ ਸੀਸਗੰਜ ਵਿਖੇ ਅਖੰਡ ਪਾਠ ਸਾਭਾ ਦੀ ਪ੍ਰਮਪਤਾ ਹੋਊਗੀ 25 ਨੂੰ ਭੋਗ ਪਾਏ ਜਾਣਗੇ ਇਹ ਨਿਰੰਤਰ ਅੱਜ ਮੈਂ ਕਹਿ ਲਮਾਂ ਅੱਜ ਇਹਦੀ ਸ਼ੁਰੂਆਤ ਸਤਾਪਦੀ ਦੀ ਹੋ ਗਈ ਆ ਤੇ ਲਗਾਤਾਰ 29 ਤਰੀਕ ਤੱਕ ਇਹ ਸਾਰੇ ਜਿਹੜੇ ਸਮਾਗਮ ਚੱਲਣੇ ਆ ਜਿੱਥੇ ਮਾਈ ਭਾਈ ਸਮੂਹ ਗੁਰਨਾਨਕ ਨਾਮ ਲੇਵਾ ਸਮੁੱਚੀ ਲਕਾਈ ਨੂੰ ਬੇਨਤੀ ਕਰਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਰਪਕਾਰ ਕਰਕੇ ਅੱਜ ਇਹ ਭਾਰਤ ਵਾਸੀ ਦੀ ਸਾਰੀ ਧਰਤੀ ਧਰਮ ਦੀ ਆਜ਼ਾਦੀ ਸੱਭਿਆਚਾਰਕ ਆਜ਼ਾਦੀ ਹਰ ਇੱਕ ਪੱਖ ਤੋਂ ਉਹ ਨਿਗਮਾਨ ਰਹੀ ਆ ਤੇ ਆਓ ਸਾਰੇ 29 ਤਰੀਕ ਤੱਕ ਸਾਰੇ ਸਮਾਗਮਾਂ ਵਿੱਚ ਸ਼ਾਮਲ ਹੋਈਏ ਜੇ ਕੋਈ ਪਹਿਲੀਆਂ ਸਮਾਗਮਾਂ ਚ ਰਹਿ ਵੀ ਜਾਵੇ 29 ਤਰੀਕ ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਸ਼੍ਰੀ ਬਹਿਵਾਨਗੜ੍ਹ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਪ੍ਰੰਪਰਬ ਹੋਣਾ ਜਿਹੜਾ ਸਾਨੂੰ ਯਾਦ ਦਿਵਾਊਗਾ ਕਲਗੀਧਰ ਪਾਤਸ਼ਾਹ ਜੀ ਆਪ ਸੀਸ ਲੈ ਕੇ ਧੰਨ ਕਲਗੀਆਂ ਵਾਲੇ ਪਾਤਸ਼ਾਹ ਦੇ ਪਿਤਾ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਮਾਤਾ ਗੁਜਰੀ ਜੀ ਮਾਤਾ ਨਾਨਕੀ ਜੀ ਸਮੁੱਚਾ ਖਾਲਸਾ ਪੰਥ ਇਸ ਸਥਾਨ ਤੇ ਪਹੁੰਚਦਾ ਸੋ ਉਹਦੇ ਵਿੱਚ ਸਾਰਿਆਂ ਨੂੰ ਬੇਨਤੀ ਆ ਕੰਨਿਆ ਤਾਂ ਆਦੇ 23 ਤੋਂ 25 23 ਤੋਂ 25 ਜਿਹੜੇ ਆ ਉਹ ਸਮਾਗਮ ਕਿਉਂਕਿ 사ਤਗੁਰਜੀ ਦਾ ਜਿਹੜਾ ਉੱਥੇ ਸ਼ਹੀਦੀ ਹੋਈ ਉਹ ਸੀਸਗਾਂਚ ਹੋ ਕੇ ਹੋਈ ਤੇ 29 ਤਰੀਕ ਤੱਕ ਨਿਰੰਤਰ ਇੱਥੇ ਐਸੇ ਸਥਾਨ ਤੇ ਦਿਨ ਤੇ ਰਾਤ ਦੇ ਸਮਾਗਮ ਚੱਲਣੇ ਆ 29 ਤਰੀਕ ਨੂੰ ਕੋਈ ਵੀ ਮਾਈ ਭਾਈ ਜਿੰਨੇ ਵੀ ਪਰਿਵਾਰ ਆ ਉਹਨਾਂ ਚੋਂ ਇੱਕ ਇੱਕ ਦੋ ਦੋ ਜੀ ਜ਼ੋਰ ਜ਼ਰੂਰ ਉਸ ਸਥਾਨ ਤੇ ਪਹੁੰਚਣ ਸੋ ਮੈਂ ਜਿੱਥੇ ਇਹ ਤੁਹਾਨੂੰ ਬੇਨਤੀ ਕਰਦਾ ਉੱਥੇ ਨਾਲ ਦੀ ਨਾਲ ਅੱਜ ਗੁਰਦਰਾ ਸਿਸਗਾਂਝ ਵਿਖੇ ਜਿਹੜੇ ਸਾਡੇ ਦਰਵਾਜ਼ੇ ਸੀ ਉਹ ਕਿਉਂਕਿ ਲੱਕੜ ਦੀ ਉਮਰ ਹੁੰਦੀ ਉਹ ਅਮਰਪੁਰੀ ਹੋ ਚੱਕੀ ਸੀ ਅੱਜ ਚਾਂਦੀ ਦੇ ਦਰਵਾਜ਼ੇ ਜਿਹੜੇ ਆ ਕਿਲਾ ਆਨੰਦਗੜ੍ਹ ਵਾਲੇ ਮਹਾਪੁਰਸ਼ ਬਾਬਾ ਸੋਚਾ ਸਿੰਘ ਦੀ ਬਾਬਾ ਸਰਦਾਰ ਸਿੰਘ ਜੀ ਤੇ ਨਿਸ਼ਕਾਮ ਸੇਵਕ ਜਥਾ ਉਹਨਾਂ ਵੱਲੋਂ ਸਾਡੇ ਬਾਬਾ ਭਾਈ ਇੰਦਰਜੀਤ ਸਿੰਘ ਜੀ ਬਿੱਟੂ ਤੇ ਹੋਰ ਮਹਾਪੁਰਸ਼ ਸਾਰੇ अनेਕਾਂ ਹੀ ਤੇ ਚੇਚੇ ਤੌਰ ਤੇ ਸਿੰਘ ਸਾਹਿਬ ਗਿਆਨੀ ਕਲਦੀਪ ਸਿੰਘ ਜੀ ਗੜਗੱਜ ਉਹਨਾਂ ਦੇ ਨਾਲ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਤੇ ਸਮੂਚੀਆਂ ਜ세 ਬੰਦੀਆਂ ਬਾਬਾ ਗੁਰਦੇਵ ਸਿੰਘ ਜੀ ਸ਼ੀਦੀ ਬਾਗ ਵਾਲੇ ਬਾਬਾ ਨਰਿੰਦਰ ਸਿੰਘ ਜੀ ਲੰਗਰਾਂ ਵਾਲੇ ਬਾਬਾ ਅਮਰੀਕ ਸਿੰਘ ਜੀ ਤੇ ਸਾਡੇ ਬਾਬਾ ਬਚਨ ਸਿੰਘ ਜੀ ਤੇ ਸਾਡੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਡਾਕਟਰ ਦਲਜੀਤ ਸਿੰਘ ਜੀ ਭਿੰਡਰ ਨਾਲ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ ਸਾਰਿਆਂ ਨੂੰ ਮੈਂ ਜਿੱਥੇ ਅੱਜ ਇਹ ਨਵੇਂ ਦਰਵਾਜ਼ੇ ਲੱਗੇ ਚਾਂਦੀ ਦੇ ਉੱਥੇ ਕਾਮਨਾ ਕਰਦਾ ਸਤਿਗੁਰੂ ਜੀ ਕਿਰਪਾ ਕਰਿਓ ਇਹ ਕਾਰਜ ਗੁਰੂ ਪੰਥ ਖਾਲਸੇ ਦੇ ਆਤ ਜਗਾਦ ਇਦਾਂ ਚੱਲਦੇ ਜਾਣਾ ਤੇ ਸ਼ਤਾਬਦੀ ਨੂੰ ਚੜ੍ਹਦੀ ਕਲਾ ਵਿੱਚ ਮਨਾਈਏ 29 ਤਰੀਕ ਨੂੰ ਕਿਸੇ ਘਰ ਦਾ ਵੀ ਇੱਕ ਇੱਕ ਦੋ ਜੋ ਜੀ ਉਹ ਜ਼ਰੂਰ ਇੱਥੇ ਪਹੁੰਚਣ ਉਸ ਮਹਾਨ ਨਗਰ ਕੀਰਤਨ 'ਚ ਹਾਜ਼ਰੀ ਭਰਨ ਐਸ ਸਥਾਨ ਦੇ ਉੱਤੇ ਆ ਕੇ ਉਹਨਾਂ ਗੁਰਮਤ ਦੇ ਸਮਾਗਮਾਂ ਦੇ ਵਿੱਚ ਵੀ ਸ਼ਾਮਲ ਹੋਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਥ ਦਿਵਾਲੀ ਸ਼ਾਹ ਸ਼ੈਨ ਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਦੇ 350 ਸਾਲਾ ਗੁਰਿਆਈ ਪੁਰਬ ਨੂੰ ਵਿਸ਼ੇਸ਼ ਤੌਰ ਤੇ ਸ਼ਤਾਬਦੀ ਰੂਪ ਦੇ ਵਿੱਚ ਮਨਾਉਣ ਦੇ ਲਈ ਅੱਜ ਜੋ ਸ਼੍ਰੀ ਅਖੰਡ ਪਾਠ ਸਾਹਿਬਾ ਗੁਰੂ ਕੇ ਮਹਿਲ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ ਜਿੱਥੇ ਪਾਤਸ਼ਾਹ ਜੀ ਨੂੰ ਗੁਰਿਆਈ ਸੌਂਪੀ ਗਈ ਉੱਥੇ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਜਿਨ੍ਹਾਂ ਦੇ ਸੰਪੂਰਨ ਭੋਗ 23 ਤਰੀਕ ਨੂੰ ਸਵੇਰ ਵੇਲੇ ਪਹਿਣਗੇ ਸਮੂਹ ਸੰਗਤਾਂ ਨੇ ਵੱਧ ਚੜ ਕੇ ਹਾਜ਼ਰੀ ਭਰਨੀ ਔਰ 23 ਤਰੀਕ ਨੂੰ ਹੀ ਇੱਥੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਕਿ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਦੀ ਪਾਈ ਮਤੀ 10 ਦੀ ਪਾਈ ਸਤੀ 10 ਦੀ ਪਾਈ ਦਿਹਾਲਾ ਜੀ ਤਿਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਪੱਚੀ ਨੂੰ ਭੋਗ ਪੈਣਗੇ ਔਰ ਸੰਪੂਰਨ ਤੌਰ ਦੇ ਉੱਤੇ ਇਹ 23 ਤਰੀਕ ਤੋਂ ਲੈ ਕੇ ਤੇ 29 ਤਰੀਕ ਤੱਕ ਵਿਸ਼ੇਸ਼ ਗੁਰਮਤ ਸਮਾਗਮ ਹੋਣੇ ਆ ਸੰਗਤਾਂ ਵੱਧ ਚੜ ਕੇ ਦੇ ਵਿੱਚ ਹਿੱਸਾ ਲੈਣ ਬਾਕੀ ਮੈਂ ਇੱਕ ਵਿਸ਼ੇਸ਼ ਅਪੀਲ ਜ਼ਰੂਰ ਕਰੂੰਗਾ ਉਹ ਕਿਹੋ ਜਿਹਾ ਸਮਾਂ ਸੀ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਇਥੋਂ ਜਦੋਂ ਮਾਤਾ ਗੁਜਰੀ ਜੀ ਮਾਤਾ ਨਾਨਕੀ ਜੀ ਉਹਨਾਂ ਨੇ ਸੱਚੇ ਪਾਤਸ਼ਾਹ ਨੂੰ ਦਿੱਲੀ ਦੀ ਧਰਤੀ ਨੂੰ ਤੋੜਿਆ ਪਰ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਦਿੱਲੀ ਚਾਂਦਨੀ ਚੌਂਕ ਸ਼ਹੀਦੀ ਦਿੱਤੀ ਤਾਂ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪਾਵਨ ਸੀਸ ਸੀ ਬਹੁਤ ਹੀ ਗੁਰਮੁਖ ਪਿਆਰੇ ਭਾਈ ਜਤਾ ਜੀ ਬਾਬਾ ਜੀਵਨ ਸਿੰਘ ਜੀ ਉਹ ਬਾਬਾ ਜੀਵਨ ਸਿੰਘ ਜੀ ਸੱਚੇ ਪਾਤਸ਼ਾਹ ਦੇ ਪਾਵਨ ਸੀਸ ਨੂੰ ਦਿੱਲੀ ਦੀ ਧਰਤੀ ਤੋਂ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਫੀਰਤਪੁਰ ਸਾਹਿਬ ਲੈ ਕੇ ਆਏ ਔਰ ਸਾਡੀ ਤਵਾਰੀਖ ਆਖਦੀ ਆ ਕਿ ਉਥੇ ਜਿੱਥੇ ਗੁਰੂ ਗੋਬਿੰਦ राय ਦੀ ਗੁਰਗੋਬਿੰਦ ਸਿੰਘ ਪਾਤਸ਼ਾਹ ਜੀ ਮਾਤਾ ਨਾਨਕੀ ਜੀ ਮਾਤਾ ਗੁਜਰੀ ਜੀ ਅਤੇ ਸਮੁੱਚਾ ਹੀ ਸਿੱਖ ਪੰਥ ਉਥੇ ਉਦੋਂ ਹਾਜ਼ਰ ਸੀ ਔਰ ਸ਼ਬਦ ਬਾਣੀ ਪੜਦਿਆਂ ਹੋયા ਉਸ ਵੇਲੇ ਕਿਉਂਕਿ ਉਦੋਂ 11 ਨਵੰਬਰ ਨੂੰ ਇਹ ਸਾਰਾ ਸਾਕਾ ਹੋਇਆ ਸੀ ਤੇ 15 ਨਵੰਬਰ ਨੂੰ ਉਦੋਂ ਉਸ ਵੇਲੇ ਇਹ ਸੀਸ ਜਿਹੜਾ ਵਾ ਵਿਵਾਨਗੜ੍ਹ ਸਾਹਿਬ ਤੋਂ ਇੱਥੇ ਸੀਸਗੰਗ ਸਾਹਿਬ ਲਿਆ ਕੇ ਸੰਸਕਾਰ ਹੋਇਆ ਸੀ ਉਸ ਸਮੇਂ ਨੂੰ ਅਨੁਭਵ ਕਰਦਿਆਂ ਹੋਇਆਂ ਕਿਉਂਕਿ 350 ਸਾਲਾ ਸ਼ਤਾਬਦੀ ਆ ਤੋਂ ਸਮੂਚਾ ਪੰਥ 29 ਨਵੰਬਰ ਨੂੰ 2025 ਨੂੰ ਗੁਰਦੁਆਰਾ ਵਿਬਾਨਗੜ੍ਹ ਸਾਹਿਬ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆਪਾਂ ਪੂਰਨ ਸ਼ਰਧਾ ਭਾਵਨਾ ਦੇ ਨਾਲ ਗੁਰਬਾਣੀ ਦਾ ਕੀਰਤਨ ਕਰਦੇ ਆਂ ਸ਼ਬਦ ਗਾਇਨ ਕਰਦੇ ਆਂ ਗੁਰਦੁਆਰਾ ਸ਼੍ਰੀ ਵਿਬਾਨਗੜ੍ਹ ਸਾਹਿਬ ਤੋਂ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਆਈਏ ਗੁਰੂ ਨੂੰ ਨਤਮਸਤਕ ਹੋਈਏ ਇਹ ਬਹੁਤ ਇਤਿਹਾਸਕ ਪਲ ਆ ਔਰ ਇਨਾਂ ਇਤਿਹਾਸਕ ਪਲਾਂ ਨੂੰ ਮੰਨਣਾ ਚਾਹੀਦਾ ਵਾ ਤੋ ਕੋਈ ਵੀ ਗੁਰਸਿੱਖ ਮਾਈ ਭਾਈ ਗੁਰੂ ਨਾਨਕ ਨਾਮ ਲੇਵਾ ਗੁਰੂ ਕੀ ਸੰਗਤ ਉਹ ਉਸ ਦਿਨ ਕੋਈ ਵੀ ਪਰਿਵਾਰ ਚੋਂ ਕੋਈ ਜੀ ਰਵੇ ਨਾ ਵੱਡੀ ਗਿਣਤੀ ਦੇ ਵਿੱਚ 29 ਨਵੰਬਰ ਨੂੰ ਗੁਰੂ ਕੀ ਸੰਗਤ ਵਿਵਾਨਗੜ੍ਹ ਸਾਹ ਪਹੁੰਚੇ ਔਰ ਉੱਥੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਮਹਾਨ ਜੋ ਗੁਰੂ ਜੀ ਦਾ ਸੀਸ ਲੈ ਕੇ ਆਏ ਸੀ ਬਾਬਾ ਜੀਵਨ ਸਿੰਘ ਜੀ ਉਹ ਨਗਰ ਕੀਰਤਨਾ ਸਮੁੱਚਾ ਪੰਥ ਸ਼ਾਮਲ ਹੋਵੇ ਬਾਕੀ ਮੈਂ ਵਧਾਈ ਦਿੰਨਾ ਵਾ ਮਹਾਪੁਰਸ਼ ਬਾਬਾ ਸਤਨਾਮ ਸਿੰਘ ਜੀ ਬਾਬਾ ਸੁਚਾ ਸਿੰਘ ਜੀ ਕਾਰ ਸੇਵਾ ਵਾਲੇ ਕਿਲਾ ਆਨੰਦਗੜ੍ਹ ਵਾਲੇ ਤਿੰਨ ਸ਼ਕਾਮ ਸੇਵਕ ਉਹ ਅੱਜ ਜੋ ਇੱਥੇ ਚਾਂਦੀ ਦੇ ਦਰਵਾਜ਼ਿਆਂ ਦੀ ਸੇਵਾ ਗੁਰਦੁਆਰਾ ਸੀਸਗੰ੍ਹ ਸਾਹਿਬ ਹੋਈ ਆ ਅੱਜ ਆਪਾਂ ਦੇਖ ਪਾ ਰਹੇ ਆ ਇੱਥੇ ਸਮੁੱਚਾ ਪੰਥ ਜਿਹੜਾ ਵਾ ਉਹ ਹਾਜ਼ਰ ਆ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ ਬਾਬਾ ਸਤਨਾਮ ਸਿੰਘ ਜੀ ਔਰ ਤਰਨਤਾਰਨ ਸ਼ਹੀਦੀ ਬਾਗ ਤੋਂ ਮਹਾਂਪੁਰਸ਼ ਬਾਬਾ ਗੁਰਦੇਵ ਸਿੰਘ ਜੀ ਬਾਬਾ ਸਤਨਾਮ ਸਿੰਘ ਜੀ ਔਰ ਲੰਗਰ ਸਾਹਿਬ ਤੋਂ ਹਜੂਰ ਸਾਹਿਬ ਤੋਂ ਜੋ ਲੰਗਰ ਸਾਹਿਬ ਹੈ ਤੇ ਅੱਜ ਲੰਗਰ ਇੱਥੇ ਆਰੰਭ ਵੀ ਹੋਏ ਨੇ ਸ਼ਹੀਦੀ ਬਾਗ ਸੰਤ ਬਾਬਾ ਨਰਿੰਦਰ ਸਿੰਘ ਜੀ ਬਾਬਾ ਅਵਤਾਰ ਸਿੰਘ ਜੀ ਔਰ ਵੱਡੀ ਗਿਣਤੀ ਦੇ ਵਿੱਚ ਮਹਾਪੁਰਸ਼ ਗੁਰੂ ਕੀ ਸੰਗਤ ਖਾਲਸਾ ਪੰਥਾ ਹਾਜ਼ਰ ਆ ਖਾਲਸੇ ਪੰਥ ਨੇ ਪੂਰੇ ਖਾਲਸੇ ਜਾਹੋ ਜਲਾਲ ਦੇ ਨਾਲ 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਇਹ ਦਿਨ ਜਿਹੜੇ ਆ ਮਨਾਉਣੇ ਆ ਮੈਂ ਸਮਝਦਾ ਕਿ ਅੱਜ ਜਦੋਂ ਖੰਡਪਾਟ ਸਾਹਿਬ ਆਰੰਭ ਹੋ ਗਿਆ ਤੇ ਸ਼ਤਾਬਦੀ ਦੀ ਰੰਮਤਾ ਹੋ ਗਈ ਆ ਗੁਰੂ ਕੀ ਸੰਗਤ ਸ਼ਰਧਾ ਭਾਵਨਾ ਦੇ ਨਾਲ ਆਵੇ ਗੁਰੂ ਸਾਨੂੰ ਚੜ੍ਹਦੀ ਕਲਾ ਬਖਸ਼ੂਗਾ ਗੁਰੂ ਸਾਨੂੰ ਸਫਲਤਾਵਾਂ ਬਖਸ਼ੂਗਾ ਆਪਾਂ ਸ਼ਤਾਬ ਦੀਆਂ ਮਿਲ ਜੁਲ ਕੇ ਸਮੂੱਚਾ ਪੰਥ ਪੰਥ ਦੀ ਨਮੈਂਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂੱਚਾ ਪੰਥ ਰਾਲ ਮਿਲ ਕੇ ਖਾਲਸਾ ਪੰਥ ਮਨਾਵੇ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ